ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਆਏ ਆ ਬਾਈ ਨਵੀ ਹਰਾਂ ਕੋਲੇ, ਕੁੰਡਲ ਪਿੰਡ, ਅਬੋਹਰ ਦੇ ਨੇੜੇ, ਤੇ ਅੱਜ ਤੁਹਾਨੂੰ ਦਿਖਾਉਣੇ ਆ ਬਾਈ ਦਾ ਬਰੀਡਰ। ਨਵੀ ਬਾਈ, ਕੀ ਹਾਲ ਹੈ?
ਠੀਕ ਆ ਬਾਈ ਜੀ, ਵਧੀਆ ਜੀ।
ਤੇ ਕਿੰਨੇ ਦੰਦ ਆ ਬਾਈ ਜੀ ਬਰੀਡਰ ਆਪਣਾ ਇਹ?
ਇਹ ਬਰੀਡਰ ਹੋਊਗਾ ਆਪਣਾ ਅੱਠ ਦੰਦ ਜੀ।
ਅੱਠ ਦੰਦ ਹੈ?
ਹਾਂਜੀ ਬਾਈ ਜੀ, ਅੱਠ ਦੰਦ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਬਰੀਡਰ ਬਹੁਤ ਚੰਗਾ ਦੋਸਤੋ, ਕੰਨਾਂ ਕੁੰਨਾਂ ਦਾ ਬਹੁਤ ਸੋਹਣਾ ਹੈ।
ਹਾਂਜੀ,
ਤੇ ਇਹਦਾ ਤੁਹਾਨੂੰ ਆਪਾਂ ਅੱਜ ਰਿਜ਼ਲਟ ਵੀ ਦਿਖਾਉਣੇ ਹੈਗੇ, ਠੀਕ ਹੈ। ਤੇ ਨਵੀਂ ਬਾਈ ਦਾ ਰਿਜ਼ਲਟ ਵੀ ਆਪਾਂ ਦਿਖਾਈਏ ਹਨਾ।
ਇਹਦਾ ਰਿਜ਼ਲਟ ਵੇਖ ਲਓ ਜੀ, ਬੱਚੇ ਚੰਗੇ ਆਏ ਇਸ ਵਾਰ ਵੀ।
ਹਾਂ, ਆਹ ਦੇਖੋ ਦੋਸਤੋ ਇਹਦਾ ਰਿਜ਼ਲਟ ਬਰੀਡਰ ਦਾ, ਚਿੱਟੀ ਅੱਖ ਦੇ ਤੇ ਇਦਾਂ ਦੇ
ਇਹ ਬੱਚਾ ਆਪਣੇ ਕੋਲੇ ਇੱਕ ਮਹੀਨਾ ਤੇ ਪੰਦਰਾਂ ਕੁ ਵੀਹ ਦਿਨਾਂ ਦੇ ਵਿੱਚ ਵਿੱਚ ਹੈ ਜੀ।
ਇੱਕ ਮਹੀਨਾ ਦੇ ਪੰਦਰਾਂ ਵੀਹ ਦਿਨ ਦਾ ਹੋ ਗਿਆ ਹੈ।
ਹਾਂਜੀ, ਚਿੱਟੀ ਅੱਖ ਦੇ ਵਿੱਚ ਹੈ।
ਠੀਕ ਹੈ,
ਹਾਂਜੀ ਹਾਂਜੀ, ਘੋਨਾ ਜੀ ਜਮਾਂ ਲਾਲ ਗਲਦਾਰ ਰੰਗ ਹੈ ਇਹਦਾ। ਹਾਂਜੀ, ਪੱਠਾਂ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ।
ਬਿਲਕੁਲ ਬਿਲਕੁਲ। ਅੱਛਾ, ਇਹ ਬੱਕਰਾ, ਇਹ ਬੱਕਰਾ ਬਾਈ ਜੀ, ਠੀਕ ਹੈ ਦੋਸਤੋ, ਇਸੇ ਦਾ ਬੱਚਾ ਬਰੀਡਰ ਦਾ। ਇਹਦੀ ਪੱਠ ਵੀ ਤੁਹਾਨੂੰ ਆਪਾਂ ਦਿਖਾਉਣੇ ਆ, ਠੀਕ ਹੈ। ਇਹ ਲਾਲ ਅੱਖ ਦੇ ਵਿੱਚ ਆ, ਆਹ ਚਿੱਟੀ ਅੱਖ ਦੇ ਵਿੱਚ ਆ ਪੱਠ।
ਇਹਦੇ ਸਿੰਗ ਆ ਗਏ ਜੀ, ਪਰ ਇਹਨਾਂ ਨਾਲੋਂ ਕੁਆਲਿਟੀ ਕੋਈ ਦਸ ਪੈਸੇ ਉੱਤੇ ਹੀ ਹੈ ਜੀ।
ਠੀਕ ਹੈ।
ਇਹਦੇ ਇਹਦੇ ਸਿੰਗ ਹੈਗੇ ਆ ਜੀ, ਹੋਰ ਕੋਈ ਚੱਕਰ ਨਹੀਂ ਕਿਸੇ ਪਾਸੋਂ।
ਲਓ ਦੋਸਤੋ, ਕਰੋ ਚੈੱਕ ਕੁਆਲਿਟੀ।
ਚਿੱਟੀ ਅੱਖ ਦੇ ਵਿੱਚ ਹੈ ਜੀ।
ਹੁਣ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਰਹਿ ਗਏ? ਦੋ ਤਾਂ ਪੱਠਾਂ ਸੇਲ ਹੋ ਗਈਆਂ ਹਨਾ, ਇੱਕ ਤਾਂ ਬਰੀਡਰ ਬਰੀਡਰ ਇੱਕ ਆ ਸਿੰਗਾਂ ਵਾਲੀ ਪੱਠ ਹੈ ਤੇ ਇੱਕ ਆ ਬਰੀਡਰ ਹੈ, ਠੀਕ ਹੈ।
ਹਾਂਜੀ ਹਾਂਜੀ, ਆਪਣੇ ਕੋਲ ਇੱਕ ਆ ਬਰੀਡਰ ਹੈ ਜੀ ਤੇ ਇੱਕ ਆ ਸਿੰਗਾਂ ਵਾਲੀ ਪੱਠ ਹੈ ਜੀ। ਹਾਂਜੀ ਹਾਂਜੀ,
ਤੇ ਬਾਈ ਆਪਣਾ ਨੰਬਰ ਬੋਲ ਦਿਓ।
ਨੰਬਰ ਆਪਣਾ ਹੈਗਾ ਜੀ ਅਠਾਸੀ ਚਾਰ ਛਿਹੱਤਰ ਚੌਦਾਂ ਛੇ ਸੌ ਵੀਹ ਜੀ, ਪਿੰਡ ਕੁੰਡਲਾ ਜੀ।
ਲਓ ਲਓ ਦੋਸਤੋ, ਤੇ ਬਾਈ ਨਾਲ ਕਰਿਓ ਟਾਈ ਅਪ।
ਹਾਂਜੀ
ਤੁਹਾਨੂੰ ਥੋੜੇ ਦਰਸ਼ਨ ਆਪਾਂ ਬਾਈ ਦੀਆਂ ਜਿਹੜੀਆਂ ਬੱਕਰੀਆਂ ਦੇ ਵੀ ਕਰਾ ਦਿੰਨੇ ਆਪਾਂ, ਠੀਕ ਹੈ।
ਹਾਂਜੀ
ਬਾਈ ਕੋਲੇ ਵਧੀਆ ਸਾਰੇ ਆ। ਬਾਈ ਪੁਰਾਣੀ ਬੱਕਰੀ ਤੁਹਾਡੀ ਹਨਾ, ਦੱਸ ਦੱਸ ਰਹੇ ਹਰੇਕ ਵਾਰ ਬਾਈ ਕਹਿੰਦਾ ਰਿਜ਼ਲਟ ਵਧੀਆ ਦੇ ਰਹੀ ਹੈ ਇਹ।
ਹਾਂਜੀ ਹਾਂਜੀ, ਇਹ ਪੁਰਾਣੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹਦੀ ਮਾਂ ਆਪਾਂ ਸੇਲ ਕਰਤੀ, ਇਹ ਆਪਣੇ ਕੋਲੇ ਤੀਜੇ ਸੂਏ ਹੁਣ ਸੂਈ ਵੀ ਹੈ ਜੀ।
ਤੇ ਠੀਕ ਹੈ।
ਹਾਂਜੀ,
ਲਓ ਦੋਸਤੋ ਜੇ, ਠੀਕ ਹੈ, ਕੰਨਾਂ ਦੀਆਂ ਬਹੁਤ ਸੋਹਣੀਆਂ ਬਾਈ, ਠੀਕ ਹੈ।
ਆਹ ਪੱਠਾ ਆਪਣੀਆਂ ਬੱਕਰੀਆਂ ਦੀਆਂ ਜੀ, ਚਿੱਟੀ ਅੱਖ 'ਚ। ਹਾਂਜੀ ਹਾਂਜੀ
ਜੇ ਕਿਸੇ ਵੀਰ ਨੇ ਬਾਈ ਤੋਂ ਬੱਚੇ ਜਿਹੜੇ ਰਹਿ ਗਏ ਦੋ ਤਿੰਨ ਖਰੀਦਣੇ ਹੋਣ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ, ਬਰੀਡਰ ਵੀ ਆਪਣੇ ਕੋਲੇ ਸਟੱਡ ਵਾਸਤੇ ਉੱਪਰ ਹੀ ਹੈ, ਇਹ ਵੀ ਆਪਾਂ ਛੱਡਦੇ ਹਾਂ ਜੀ।
ਤੇ ਕੀ ਫੀਸ ਆ ਬਾਈ ਸਟਾਰਟ ਦੀ?
ਆਪਾਂ ਪੰਦਰਾਂ ਸੌ ਰੁਪਈਆ ਬਾਈ ਜੀ।
ਪੰਦਰਾਂ ਸੌ ਰੁਪਏ, ਠੀਕ
ਹਾਂਜੀ, ਰਿਜ਼ਲਟ ਬਹੁਤ ਚੰਗਾ, ਭਾਵੇਂ ਮਾੜੀ ਬੱਕਰੀ ਹੋਵੇ ਚੰਗੀ ਹੋਵੇ, ਪੂਰਾ ਰਿਜ਼ਲਟ ਆਪਾਂ ਤੁਹਾਨੂੰ ਉੱਥੇ ਪਿੰਡ 'ਚ ਵੀ ਆਪਾਂ ਰਿਜ਼ਲਟ ਵਿਖਾ ਦਿਆਂਗੇ ਹੁਣ।
ਠੀਕ ਹੈ। ਲਓ ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਹਾਂ ਉਦੋਂ ਵਾਲੇ
ਚਿੱਟੀ ਅੱਖ ਦੇ ਵਿੱਚ ਇਹ ਆਪਣਾ ਆਇਆ ਜੀ ਬਾਈ ਵਸੀਮ ਕੋਲੋਂ ਜੀ, ਭਾਗਸਰ ਵਾਲੇ ਕੋਲੋਂ।
ਵਸੀਮ ਕੋਲੋਂ, ਭਾਗਸਰ ਤੋਂ।
ਹਾਂਜੀ, ਉਹਨਾਂ ਨੇ ਬੱਕਰਾ ਸੇਲ ਕਰਤਾ, ਬੱਕਰੀ ਉਹਨਾਂ ਦੇ ਕੋਲੇ ਇਸ ਟਾਈਮ ਹੈਗੀ ਹੈ ਜੀ ਉੱਥੇ, ਕੋਈ ਵੀ ਬੰਦਾ ਪੂਰਾ ਚੰਗਾ ਜੀ ਉਹਨਾਂ ਕੋਲੇ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਨਾਗ ਹੁੰਦੇ ਬਾਈ ਵਸੀਮ ਕੋਲ ਹਨਾ। ਹਾਂ ਬਿਲਕੁਲ।
ਤੇ ਆਪਾਂ ਇੱਕ ਬੱਚਾ ਹੋਰ ਲਿਆ ਵਿਆ ਉਹਨਾਂ ਤੋਂ ਸੇਲ ਵਾਸਤੇ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਆਪਾਂ ਤੁਹਾਨੂੰ ਹੋਰ ਵੀ ਵਿਖਾ ਦਿੰਦੇ ਆ, ਦੋ ਬੱਕਰੀਆਂ ਅੰਦਰ ਹੈਗੀਆਂ ਜੀ ਆਪਣੇ ਕੋਲੇ, ਉਹ ਪੂਰੀਆਂ ਚੰਗੀਆਂ ਜੀ।
ਠੀਕ ਹੈ। ਲਓ ਦੋਸਤੋ, ਬਾਈ ਕੋਲੇ ਜਿਹੜੀਆਂ ਦੋ ਬੱਕਰੀਆਂ ਵੱਡੀਆਂ, ਇਹਨਾਂ ਦੇ ਵੀ ਕਰੋ ਦਰਸ਼ਨ। ਇਹ ਵੀ ਬਾਈ ਵਸੀਮ ਕੋਲੋਂ ਆਈਆਂ ਭਾਗਸਰ ਤੋਂ।
ਹਾਂਜੀ, ਇਹ ਉਹਦੇ ਕੋਲ ਆਈਆਂ, ਹੁਣ ਇਹ ਸੂਣ ਵਾਲੀ ਹੈ ਜੀ, ਬਸ ਇੱਕ ਦੋ ਦਿਨ ਹੀ ਕੱਢਦੀ ਹੈ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਇਹਦਾ ਰਿਜ਼ਲਟ ਆਪਣੇ ਕੋਲੇ ਹੈਗਾ ਘਰੇ।
ਠੀਕ ਹੈ।
ਹਾਂਜੀ,
ਚਲੋ ਬਹੁਤ ਸੋਹਣੇ ਨਾਗ ਆ ਬਾਈ ਤੁਹਾਡੇ ਸਾਰੇ
ਕੰਨਾਂ ਦੀ ਚੰਗੀ ਹੈ, ਚਿੱਟੀ ਅੱਖ ਦੇ ਬੱਚੇ ਕੱਢਦੀ ਹੈ ਸਾਰੇ ਇਹ।
ਸਾਰੇ ਹੈ।
ਹਾਂਜੀ ਹਾਂਜੀ ਹਾਂਜੀ, ਇਹ ਆਪਣੀ ਗਾਰੰਟੀ ਹੈ।
ਠੀਕ ਹੈ, ਠੀਕ ਹੈ।
ਤੇ ਇੱਕ ਆਪਣੇ ਕੋਲੇ ਸੂਈ ਆ ਪਰ।
ਲਓ ਦੋਸਤੋ, ਇੱਕ ਬੱਕਰੀ ਆ ਖੜੀ ਹੈ, ਤੇ ਬਹੁਤ ਚੰਗਾ ਰਿਜ਼ਲਟ ਹੈ ਇਹਨਾਂ ਦਾ।
ਇਹਦਾ ਰਿਜ਼ਲਟ ਵੀ ਤੁਹਾਨੂੰ ਆਪਾਂ ਵਿਖਾ ਦਿੰਦੇ, ਇੱਥੇ ਹੀ ਆ। ਪੱਠ ਬਹੁਤ ਸੋਹਣੀ ਹੈ, ਚਿੱਟੀ ਆ।
ਠੀਕ ਹੈ। ਲਓ ਦੋਸਤੋ, ਉਸ ਬੱਕਰੀ ਦਾ ਜਿਹੜਾ ਬੱਚਾ ਰਿਜ਼ਲਟ ਆ ਦੇਖ ਲਓ ਤੁਸੀਂ, ਪੱਠ ਬਹੁਤ ਸੋਹਣੀ ਹੈ।
ਰਿਜ਼ਲਟ ਆ ਜੀ।
ਇਹ ਤਾਂ ਬਾਈ ਥੋੜੇ ਦਿਨਾਂ ਦੀ ਹੈ ਨਾ?
ਹਾਂਜੀ ਹਾਂਜੀ, ਇਹ ਅੱਜ ਚੌਥਾ ਕੁ ਦੇਣਾ ਜੀ ਇਹਨੂੰ ਤੇ ਇਹਨੇ ਹਜੇ ਜੀ।
ਹਾਂ, ਆ ਇਹ ਤਾਂ ਕੰਨ ਬਿਲਕੁਲ ਬਿਲਕੁਲ ਵੀਰੇ, ਚਿੱਟੀ ਅੱਖ ਦੇ ਵਿੱਚ ਹੈ, ਲਾਲ ਅੱਖ 'ਚ ਹੈ ਨਾ।
ਹਾਂਜੀ ਹਾਂਜੀ, ਨਹੀਂ ਚਿੱਟੀ ਦੇ ਨਹੀਂ ਜੀ। ਹਾਂਜੀ ਹਾਂਜੀ ਹਾਂਜੀ, ਪੂਰਾ ਚੰਗਾ ਰਿਜ਼ਲਟ ਆ।
ਰਿਜ਼ਲਟ ਬਹੁਤ ਸੋਹਣਾ ਆਇਆ ਬਾਈ ਵਾਕਈ।
ਇਹ ਵੀ ਆਪਣੀ ਘਰ ਦੀ ਬੱਕਰੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਚਲੋ ਦੋਸਤੋ, ਕਰੋ ਬਾਈ ਨਾਲ ਟਾਈ ਅਪ ਜੇ ਕਿਸੇ ਨੇ ਵੀ ਵਧੀਆ ਕੁਆਲਿਟੀ ਦੇ ਬੱਚੇ ਬਰਬਰੀ ਰੱਖਣੇ ਹੋਣ।
ਨਹੀਂ ਨਹੀਂ, ਪੂਰਾ ਚੰਗਾ ਰਿਜ਼ਲਟ ਆ ਜੀ। ਮਾੜੀ ਬੱਕਰੀ ਤੇ ਪੂਰਾ ਵਧੀਆ ਰਿਜ਼ਲਟ ਆਉਂਦਾ ਆਪਣੇ ਕੋਲੇ, ਆਪਣਾ ਆਪਦਾ ਹੀ ਬਰੀਡਰ ਹੈ ਜੀ।
ਹੂੰ ਸੋ ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।